ਜੀ, ਕਿਵੇਂ ਹੋ? ਉਮੀਦ ਹੈ ਵਧੀਆ ਹੋਵੋਗੇ ਸਾਰੇ। ਸੋ ਕਈ ਨਾ ਆਪਾਂ ਨੂੰ ਬੋਲ ਦਿੰਦੇ ਨੇ ਜਦੋਂ ਆਪਾਂ ਵੀਡੀਓ ਪਾਉਂਦੇ ਆ ਜਾਂ ਵੀਡੀਓ ਬਣਾਉਂਦੇ ਆ ਕਿ ਇਹ ਵਿਹਲੜ ਜਿਹਾ ਹੈਗਾ ਵਾ, ਐਵੇਂ ਤੁਰਿਆ ਫਿਰਦਾ ਫੋਨ ਜਿਹਾ ਲੈ ਕੇ। ਇਸ ਤਰ੍ਹਾਂ ਉਹ ਲੋਕ ਬੋਲਦੇ ਜਿਨ੍ਹਾਂ ਨੂੰ ਸੋਸ਼ਲ ਮੀਡੀਆ ਦੀ ਪਾਵਰ ਦਾ ਨਹੀਂ ਪਤਾ। ਜੇ ਉਹਨਾਂ ਨੂੰ ਪਾਵਰ ਦਾ ਪਤਾ ਹੁੰਦਾ ਤਾਂ ਉਹ ਤੁਹਾਨੂੰ ਇਸ ਤਰ੍ਹਾਂ ਨਾ ਬੋਲਦੇ। ਸੋ ਤੁਸੀਂ ਕਿਸੇ ਦੀਆਂ ਗੱਲਾਂ ਨਹੀਂ ਸੁਣਨੀਆਂ, ਆਪਣੀ ਮਿਹਨਤ ਜਾਰੀ ਰੱਖਣੀ ਹੈ। ਜੇ YouTube ਦੀ ਪਾਵਰ ਦੀ ਗੱਲ ਕਰੀਏ ਜਾਂ ਸੋਸ਼ਲ ਮੀਡੀਆ ਦੀ ਪਾਵਰ ਦੀ ਗੱਲ ਕਰੀਏ ਤੇ ਆਪਾਂ ਆਪਣੇ ਸਾਹਮਣੇ ਵੱਡੇ ਵੱਡੇ ਯੂਟਿਊਬਰ ਪਏ ਨੇ ਜਿਹੜੇ ਬਿਲਕੁਲ ਗਰੀਬ ਬੰਦੇ ਸੀ, ਜਿਹੜੇ ਅੱਜ ਕਰੋੜਾਂ ਦੇ ਮਾਲਕ ਨੇ। ਜਿਵੇਂ ਕਿ ਸੌਰਵ ਜੋਸ਼ੀ ਹੋ ਗਿਆ, ਉਹਨੂੰ ਕੌਣ ਨਹੀਂ ਜਾਣਦਾ? ਸਾਰੀ ਦੁਨੀਆ ਜਾਣਦੀ, ਜਿਹੜੀ ਆਪਣੇ ਇੰਡੀਆ ਦੇ ਲੋਕ ਤਾਂ ਖਾਸ ਕਰਕੇ, ਤੇ ਆਸੇ-ਪਾਸੇ ਦੇ ਤਾਂ ਜਾਣਦੇ ਜਾਣਦੇ ਨੇ। ਇੱਕ ਹੈਗਾ ਮਨੋਜ ਦੇ, ਉਹਦੀਆਂ ਵੀਡੀਓ ਵੇਖ ਵੇਖ ਕੇ ਮੈਂ YouTube ਤੇ ਵੀਡੀਓ ਬਣਾਉਣ ਲੱਗਾ ਵਾਂ, ਤੇ ਉਹ ਵੀ ਬਿਲਕੁਲ ਗਰੀਬ ਬੰਦਾ ਸੀ, ਤੇ ਅੱਜ ਉਹਨੂੰ ਵੇਖੋ ਤੁਸੀਂ ਜਾ ਕੇ, ਕਰੋੜਾਂ ਦਾ ਮਾਲਕ ਏ, ਗੱਡੀਆਂ ਨੇ, ਕੋਠੀ ਤਗੜੀ ਪਾਈ ਏ, ਵਧੀਆ ਘਰ ਏ, ਕਾਰੋਬਾਰ ਚਲਾ ਰਿਹਾ ਏ। ਸੋ ਇਹ ਜਦੋਂ ਆਪਾਂ ਕਿਸੇ ਦੀਆਂ ਗੱਲਾਂ ਸੁਣਨੀਆਂ ਇਗਨੋਰ ਕਰਦੇ ਹਾਂ ਨਾ, ਉਦੋਂ ਹੀ ਬੰਦਾ ਸਫਲ ਹੁੰਦਾ ਵਾ। ਜੇ ਤੁਸੀਂ ਆਪਣੀ ਲਾਈਫ ਦੇ ਵਿੱਚ ਸਫਲ ਹੋਣਾ ਹੈ ਤੇ ਲੋਕਾਂ ਨੂੰ ਇਗਨੋਰ ਕਰੋ, ਆਪਣੀ ਮਿਹਨਤ ਜਾਰੀ ਰੱਖੋ। ਇਸੇ ਤਰ੍ਹਾਂ ਆਪਾਂ ਅੱਗੇ ਵਧ ਸਕਦੇ ਹਾਂ।